ਜਿਹੜੀ ਸਮੱਸਿਆ ਮਾਸਟਰ ਤਾਰਾ Singh ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਉਹ ਗੱਲ ਉਸ ਵੇਲੇ ਕਰ ਰਿਹਾ ਨਾ ਵੀ ਇਹ ਨੌਜਵਾਨੀ ਨੂੰ ਤੋੜ ਭੰਨ ਕਰਨ ਤੋਂ ਬਿਨਾਂ, ਮੁਜ਼ਾਹਰੇ ਕਰਨ ਤੋਂ ਬਿਨਾਂ, ਇਸ ਰਾਹੇ ਤੋਰਨ ਤੋਂ ਬਿਨਾਂ ਹੋਰ ਕਰਵਾਵਾਂਗੇ ਕੀ ਇਹਨਾਂ ਤੋਂ? ਉੱਥੇ ਤਾਂ ਐਨਰਜੀ ਇਹਨਾਂ ਦੀ ਲੱਗ ਰਹੀ ਸੀ, ਆਰੇ ਲੱਗੇ ਹੋਏ ਸੀ, ਕਾਬੂ 'ਚ ਰਹਿੰਦੇ ਆ ਇਹ। ਹੁਣ ਜੇ ਤੁਸੀਂ ਇਹਨਾਂ ਨੂੰ ਬਿਠਾਲ ਕੇ ਇਦਾਂ ਕੁਝ ਸਿਆਣੀ ਗੱਲ ਕਰਨ ਲਈ, ਸਿਆਣਾ ਵਿਚਾਰ ਕੁਝ ਬਣਾਉਣ ਦੇ ਲਈ ਕਹਿਣਾ ਵੀ ਆਪਾਂ ਆਹ ਬਣਾਈਏ, ਚਲੋ ਬਈ ਇੱਕ ਜਥੇਬੰਦੀ ਬਣਾਉਣੀ ਆ, ਆਪਾਂ ਐਜੂਕੇਸ਼ਨ ਸੈਮੀਨਾਰ ਸ਼ੁਰੂ ਕਰਨੇ ਆ, ਲਓ ਜ਼ਿੰਮੇਵਾਰੀ ਕਰੋ ਕੀ ਕਰਨਾ। ਦੇਖਿਓ ਕਿੱਦਾਂ ਮੁਰਝਾਉਂਦੇ ਆ। ਹਾਂ, ਤੋੜਨ ਜਾਣਾ ਕਿਸੇ ਨੂੰ, ਭੰਨਣ ਜਾਣਾ, ਕਿਤੇ ਕੋਈ ਖਲਾਰਾ ਪਾਉਣ ਜਾਣਾ, ਮੁਜ਼ਾਹਰਾ ਕਰਨਾ ਆ, ਨਾਅਰੇ ਲਾਉਣੇ ਆ, ਉਹਦੇ ਲਈ ਸ਼ੇਰ ਸਾਨੂੰ ਹੱਲਾਸ਼ੇਰੀ ਮਿਲਦੀ, ਚਾਅ ਚੜ੍ਹ ਜਾਂਦਾ ਹੈ। ਹੁਣ ਜਿਹੜੇ ਇਹ ਰੈਫਰੈਂਡਮ ਕਰਾਉਂਦੇ ਫਿਰਦੇ ਆ, ਜੇ ਇਹਨਾਂ ਨੂੰ ਪੁੱਛੋ ਵੀ ਤੁਸੀਂ ਇਹ ਕਿਉਂ ਨਹੀਂ ਕਰਦੇ, ਇੱਕ ਸੰਸਥਾ ਬਣਾ ਕੇ ਸਾਰੀ ਦੁਨੀਆ ਦੇ ਵਿੱਚੋਂ ਜਿੱਥੇ ਜਿੱਥੇ ਸਿੱਖ ਬੈਠੇ ਆ ਉੱਥੇ ਇਹ ਗੱਲ ਕਰੋ ਵੀ ਪੰਜਾਬ ਦੀ ਪਾਰਲੀਮੈਂਟ ਦੀ ਤਿਆਰੀ ਕਰੀਏ ਜੀ ਆਪਾਂ। ਹਰੇਕ ਥਾਂ ਤੋਂ, ਹਰੇਕ ਦੇਸ਼ ਤੋਂ ਵੰਡ ਦੇਣ ਇਹ ਤੇ 10 MLA ਜਾਂ 20 MLA America ਤੋਂ, 20 ਕੈਨੇਡਾ ਤੋਂ, 20 ਇੰਗਲੈਂਡ ਤੋਂ, 10 ਆਸਟ੍ਰੇਲੀਆ ਤੋਂ, 5 New Zealand, ਇੱਦਾਂ ਵੰਡ ਦੇਣ ਕੰਟਰੀਆਂ ਨੂੰ। ਤੇ ਜਿਹੜੇ ਬੰਦੇ ਚਾਹੁੰਦੇ ਆ ਕਰਨਾ, ਪਹਿਲਾ ਸਟੈਪ ਸਾਡਾ ਇਹ ਆ ਵੀ ਅਸੀਂ ਜਾ ਕੇ ਇਲੈਕਸ਼ਨ ਲੜ ਕੇ ਉੱਥੇ ਕੰਟਰੋਲ ਕਰੀਏ, ਪਹਿਲਾਂ ਮਾਹੌਲ ਠੀਕ ਕਰੀਏ, ਲੋਕਾਂ ਨੂੰ ਭਰੋਸਾ ਆ ਜਾਏ ਵੀ ਇਹ ਬੰਦੇ ਵਿਸ਼ਵਾਸਯੋਗ ਆ। ਤੁਸੀਂ ਆਪੋ ਆਪਣੇ ਦੇਸ਼ ਵਿੱਚ ਆਪੋ ਆਪਣੇ ਬੰਦੇ ਜਥੇਬੰਦੀ ਬਣਾਓ, ਇਕੱਠੇ ਹੋਵੋ। ਤੁਸੀਂ ਇੱਦਾਂ ਸੋਚੋ ਵੀ ਤੁਹਾਡੇ 'ਚ ਕਿਹੜੇ ਵਿਸ਼ੇ ਦੇ ਮਾਹਰ ਬੰਦੇ ਆ। ਕੋਈ ਕਹੇ ਵੀ ਸਾਡੇ ਕੋਲ ਜੀ ਅਕਾਊਂਟਸ ਦਾ ਬੰਦਾ ਬਹੁਤ ਵਧੀਆ ਆ, ਖਜ਼ਾਨਾ ਮੰਤਰੀ ਅਸੀਂ ਦਿਆਂਗੇ। ਕੋਈ ਪੁਲਿਸ ਦੇ ਮਹਿਕਮੇ ਬਾਰੇ ਜਾਣਦਾ ਹੋਵੇ, ਕੋਈ ਹੋਮ ਮਿਨਿਸਟਰੀ ਬਾਰੇ ਜਾਣਦਾ ਹੋਵੇ, ਉਹਦੀ ਤਿਆਰੀ ਕਰੋ। ਇੱਦਾਂ ਉਹ ਕੁਛ ਦਿਖਾ, ਰਿਜ਼ਲਟ ਦਿਓ ਤਾਂ ਲੋਕਾਂ ਨੂੰ। ਗੁੰਡਿਆਂ ਵਾਲਾ ਮਾਹੌਲ ਪੈਦਾ ਕਰਕੇ ਔਰ ਇਹ ਸੁਨੇਹਾ ਦੇ ਕੇ ਵੀ ਅਸੀਂ ਗੁਲਾਮ ਹੁੰਦੇ ਹੋਏ ਵੀ ਲੋਕਾਂ ਨਾਲ ਆਹ ਵਿਹਾਰ ਕਰਦੇ ਹਾਂ, ਖਬਰਦਾਰ ਜੇ ਸਾਨੂੰ ਆਜ਼ਾਦੀ ਦਿੱਤੀ ਕਿਸੇ ਨੇ, ਨਹੀਂ ਤਾਂ ਫਿਰ ਗਿੱਲ ਤੋਂ ਬਿਨਾਂ ਨਹੀਂ ਸਾਡਾ ਸਰਨਾ, ਸਾਨੂੰ ਗਿੱਲ ਚਾਹੀਦਾ। ਜਿਹੜੇ ਬੰਦੇ ਜੀਂਦੇ ਆ, ਭਿੰਡਰਾਂ ਵਾਲੇ ਦੇ ਵੇਲੇ ਦੇ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ ਵੀ ਤੁਹਾਡੇ ਦਿਮਾਗ 'ਚ ਕੀ ਆਇਆ ਸੀ ਉਦੋਂ, ਜਿਹਦੀਆਂ ਗੱਲਾਂ ਤੁਸੀਂ। ਕੁੱਕੀ ਗਿੱਲ ਅਸੀਂ ਬਹੁਤ ਸਿਆਣਾ ਬੰਦਾ ਸਮਝਦੇ ਹਾਂ, ਵੈਸੇ ਵੀ ਖੇਮ Singh ਗਿੱਲ ਦਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਮੁੰਡਾ ਤੇ ਆਪ ਪੜ੍ਹਿਆ ਲਿਖਿਆ ਬੰਦਾ ਹੈ, ਪਰ ਉਹਦੀਆਂ ਗੱਲਾਂ ਜਦੋਂ ਗੱਲ ਕਰਦਾ ਸੈਂਕੜੇ ਸਵਾਲ ਮੇਰੇ ਦਿਮਾਗ 'ਚ ਖੜ੍ਹੇ ਹੋ ਜਾਂਦੇ। ਪਰ ਇੱਕੋ ਹੀ ਰੱਟਾ ਲਾਈ ਜਾਣਾ। ਤੁਸੀਂ ਕਾਮਨ ਸੈਂਸ ਜਿਹੜੀ ਆ ਇਹਨਾਂ ਦੀ, ਉਹ ਆ ਜਿਹੜਾ ਬਾਬਾ ਆ, ਬਗੇਸ਼ਵਰ ਵਾਲਾ ਬਾਬਾ ਆ, ਉਹਦਾ ਜੇ ਹਾਂਜੀ ਆ ਸੁਣ ਕੇ ਦੇਖਿਓ ਕਿ ਉਹਨੇ ਸਟੇਟਮੈਂਟ ਕੀ ਦਿੱਤੀ ਆ ਤੇ ਉਹਦਾ ਬਣਾਇਆ ਕੀ ਗਿਆ ਆ। ਸੌਰੀ ਜੀ, ਸਰੋਤਿਆਂ ਨੂੰ ਬੇਨਤੀ ਆ ਵੀ ਅਜੇ ਕਾਲ ਨਾ ਕਰਿਓ ਤੁਸੀਂ ਥੋੜ੍ਹਾ ਚਿਰ।
ਖੜੇ ਹੋਏ।
धाम है हरिहर मंदिर।
ਹਾਂਜੀ,
किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है।
ਠੀਕ ਹੈ ਜੀ।
ਖੜੇ ਹੋਏ।
धाम है हरिहर मंदिर। किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है।
ਪੂਜਾ ਤੋਂ ਬੰਦ ਹੈ। ਉਹ ਸ਼ਬਦ ਵਰਤ ਰਿਹਾ ਹਰੀ ਹਰ ਮੰਦਰ। ਕੋਈ ਅਯੁੱਧਿਆ ਦਾ, ਉਹਨਾਂ ਦੇ ਸ਼ਹਿਰ ਦਾ ਕੋਈ ਮੰਦਰ ਆ ਜਿਹਦੀ ਉਹ ਗੱਲ ਕਰ ਰਿਹਾ ਆ। ਉੱਥੇ ਰਾਮ ਦੀ ਮੂਰਤੀਆਂ ਦੀ ਗੱਲ ਚੱਲ ਰਹੀ ਆ। ਉਹ ਗੱਲ ਕਰਦਾ, ਕਹਿੰਦਾ ਉਹ ਮੰਦਰ ਦੇ ਵਿੱਚ ਪੂਜਾ ਕਰਨ ਦੀ ਤਾਂ ਪਾਬੰਦੀ ਆ, ਪਤਾ ਨਹੀਂ ਹਜ਼ਾਰਾਂ ਮੰਦਰ ਹੋਣਗੇ ਜਿਨ੍ਹਾਂ ਦੇ ਕੇਸ ਚੱਲਦੇ ਉੱਥੇ। ਕਿਤੇ ਅਯੁੱਧਿਆ ਦੇ ਬਾਰੇ ਜਾਣ ਕੇ ਦੇਖਿਓ ਵੀ ਕੁੱਲ ਗਿਣਤੀ ਕਿੰਨੀ ਆ ਮੰਦਰਾਂ ਦੀ ਔਰ ਕੋਰਟ ਕੇਸ ਕਿੰਨਿਆਂ ਦੇ ਚੱਲਦੇ ਆ। YouTube ਤੇ ਤੁਹਾਨੂੰ ਪਤਾ ਲੱਗ ਜਾਣਾ। ਐਦਾਂ ਦਾ ਗੁੰਡਿਆਂ ਵਾਲਾ ਮਾਹੌਲ ਆ ਨਾ ਉੱਥੇ, ਜਿਹੜੇ ਉੱਥੇ ਦੇ ਪੁਜਾਰੀ ਆ, ਕਿੱਦਾਂ ਕਤਲ ਹੁੰਦੇ ਆ, ਕਿੰਨੇ ਕੇਸ ਚੱਲਦੇ ਆ ਉਹਨਾਂ ਦੇ। ਉਹ ਕਿਸੇ ਮੰਦਰ ਦੀ ਗੱਲ ਕਰ ਰਿਹਾ ਤੇ ਸਾਡਿਆਂ ਨੇ ਉਹਦਾ ਹੁਣ ਇਹ ਤੇ ਗਾਹਾਂ ਜਾ ਕੇ ਇੱਕ ਮਿੰਟ,
अब वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए।
ਹੁਣ ਸੈਂਸ ਬਣਦੀ ਆ ਨਾ ਭਈ ਮੰਦਰ ਦੇ ਵਿੱਚ ਪੂਜਾ ਬੰਦ ਆ, ਪੂਜਾ ਦੀ ਪਾਬੰਦੀ ਆ, ਪਰ ਆਵਾਜ਼ ਆ ਰਹੀ ਆ ਉੱਥੋਂ। ਹੁਣ ਸਾਡੇ ਵਾਲਿਆਂ ਨੇ ਜਾਣੀ ਉਹਦਾ ਬਣਾ ਦਿੱਤਾ ਵੀ ਤੁਸੀਂ ਆ ਪਰਵਾਨੇ ਨੂੰ ਸੁਣ ਕੇ ਦੇਖਿਓ।
ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰ ਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀਰ ਆ ਜਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਹਾਂ, ਆਓ ਜੀ ਸਦਕੇ ਆਓ, ਪਰ ਇੱਕ ਗੱਲ ਯਾਦ ਰੱਖੀ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ, ਉਹਨੂੰ ਨੀ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ, ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜਾਈਏ, ਚੜਾਵਾਂਗੇ ਜ਼ਰੂਰ ਤੈਨੂੰ, ਆ ਤੇ ਸਹੀ।
ਹੁਣ ਮੈਨੂੰ ਨਹੀਂ ਇਸ ਗੱਲ ਦੀ ਗਰੰਟੀ ਇੱਦਾਂ ਕਦੇ ਵੀ, ਮੈਂ ਵਿੱਚ ਏਜੰਸੀਆਂ ਦੇ ਵਿੱਚ ਕੰਮ ਨਹੀਂ ਕੀਤਾ। ਇੱਕ ਵੀਡੀਓ ਮੈਂ ਸ਼ੇਅਰ ਕਰੂੰਗਾ, ਇੰਡੀਆ ਦੀ ਫੋਰਨ ਮਿਨਿਸਟਰੀ, ਡਿਫੈਂਸ ਮਿਨਿਸਟਰੀ ਦੇ ਸੰਬੰਧ ਵਿੱਚ ਜਿਹੜਾ ਥਿੰਕ ਟੈਂਕ ਦੂਜੇ ਮੁਲਕਾਂ 'ਚ ਜਾ ਕੇ ਇੰਡੀਆ ਦੀਆਂ ਪਾਲਿਸੀਆਂ ਨੂੰ ਉੱਥੇ ਇੰਟਰੋਡਿਊਸ ਕਰਾਉਂਦਾ ਆ, ਆਪਣੇ ਅਫੀਸ਼ੀਅਲੀ ਨਹੀਂ, ਠੀਕ ਹੈ, ਤੇ ਉੱਥੇ ਦੀਆਂ ਪਾਲਿਸੀਆਂ ਨੂੰ ਇੰਡੀਆ ਦੇ ਨਾਲ ਇੰਟਰੋਡਿਊਸ ਕਰਾਉਂਦਾ ਹੈ। ਮਿਨਿਸਟਰੀ ਪੱਧਰ ਤੇ ਉਹਨਾਂ ਨੂੰ ਦੋਹਾਂ ਕੰਟਰੀਆਂ ਦੇ ਸਬੰਧਾਂ ਨੂੰ ਸੁਖਾਵੇਂ ਬਣਾਉਣ ਦਾ ਮਾਹੌਲ ਤਿਆਰ ਕਰਦਾ ਜਿਹੜਾ ਥਿੰਕ ਟੈਂਕ, ਉਹ ਬੰਦੇ ਦੀ ਇੰਟਰਵਿਊ ਆ, ਸੁਣਨੇ ਵਾਲੀ ਆ, ਕਮਾਲ ਕਮਾਲ ਦੀ ਇੰਟਰਵਿਊ। ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਬੰਦਿਆਂ ਨੂੰ ਸ਼ਹਿ ਕਿੱਦਾਂ ਦਿੱਤੀ ਜਾਂਦੀ। ਜਿੱਦਾਂ ਹੁਣ 84 ਦੇ ਵਿੱਚ ਜਦੋਂ ਪ੍ਰੋਫੈਸਰ ਦਰਸ਼ਨ Singh ਦਿੱਲੀ ਦੀਆਂ ਗਲੀਆਂ 'ਚ ਗਿਆਨੀ ਜੈਲ Singh ਦਾ ਨਾਂ ਲੈ ਕੇ, ਇੰਦਰਾ ਦਾ ਨਾਂ ਲੈ ਕੇ ਬੋਲਿਆ, ਉਦੋਂ ਸਾਰਿਆਂ ਨੂੰ ਪਤਾ ਵੀ ਬੂਟਾ Singh ਨੇ ਉਹ ਪੰਜਾਬ ਦੇ ਵਿੱਚ ਵੀ ਉਹਦੀ ਡਿਊਟੀ ਰਾਜੀਵ ਗਾਂਧੀ ਨੇ ਇਹ ਲਾਈ ਸੀ ਵੀ ਇਹ ਜਿਹੜਾ ਰੋਆ, ਕਿਉਂਕਿ ਉਹਦੇ 'ਚ ਕਈ ਕੁਛ ਨਹੀਂ ਇਕੱਠਾ ਕੀਤਾ। ਸਰਦੂਲ ਸਿਕੰਦਰ ਹੁਣਾਂ ਦਾ ਜਿਹੜਾ ਟਾਈਮ ਸੀ, ਉਸ ਵੇਲੇ ਜਿਹੜੇ ਕਬੱਡੀ ਦੇ ਟੂਰਨਾਮੈਂਟ ਸ਼ੁਰੂ ਹੋਏ ਸਪੋਰਟਸ ਦੇ, ਤੇ ਇਹ ਜਿਹੜੇ ਗਾਉਣੇ ਵਾਲੇ ਇੱਕਦਮ ਪ੍ਰਮੋਟ ਕੀਤੇ ਗਏ ਪੁਲਿਸ ਦੀ ਹਦਾਇਤ ਦੇ ਮੁਤਾਬਕ, ਤੇ ਪੰਜਾਬ ਚੋਂ ਨੌਜਵਾਨਾਂ ਨੂੰ ਬਾਹਰ ਜਾਣ ਲਈ ਵੀਜ਼ੇ ਖੋਲ੍ਹੇ ਗਏ, ਖਾਸ ਕਰਕੇ New Zealand. ਤੇ ਉਸੇ ਵੇਲੇ ਹੀ ਉੱਥੇ ਦੇ ਲੋਕਾਂ ਨੂੰ, ਜਿੱਦਾਂ ਜੋਗਿੰਦਰ Singh, ਬਾਬਾ ਜੋਗਿੰਦਰ Singh ਨੇ ਸੰਯੁਕਤ ਅਕਾਲੀ ਦਲ ਬਣਾ ਕੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਤੋਰੀ ਸੀ ਇੱਕ ਪਾਸਿਓਂ, ਤੇ ਉਹਨਾਂ ਦਿਨਾਂ 'ਚ 86, 87, 88 ਦੇ ਵਿੱਚ, ਯਾਨੀ 85 ਤੋਂ ਲੈ ਕੇ 85, 86 ਚ ਵੀ, 87 ਤੱਕ ਤਾਂ ਅਸੀਂ ਦੇਖਦੇ ਰਹੇ ਹਾਂ, ਨਗਰ ਕੀਰਤਨ ਹੁੰਦੇ ਸੀ। ਸੁਰਿੰਦਰ Singh ਯੋਧਪੁਰੀ, ਇੱਕ ਸ਼ਬਦ, ਉਹਨੂੰ ਹੋਰ ਕੀਰਤਨ ਨਹੀਂ ਸੀ ਆਉਂਦਾ, ਨਾ ਉਹਦਾ ਕੋਈ ਸ਼ਬਦ ਚੱਜਦਾ ਸੀ। ਉਹ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੈ, ਇੱਕ ਸ਼ਬਦ ਦੇ ਕਰਕੇ ਉਹਨੂੰ ਸਭ ਤੋਂ ਵੱਧ ਪੈਸਾ ਮਿਲਦਾ ਸੀ ਤੇ ਸਾਰਿਆਂ ਤੋਂ ਅਖੀਰ 'ਚ ਟਾਈਮ ਮਿਲਦਾ ਸੀ। ਵੈਸੇ ਉਦੋਂ ਰੰਗੀਲੇ ਨੂੰ ਵੀ ਸੱਦਿਆ ਜਾਂਦਾ ਸੀ, ਪ੍ਰੋਫੈਸਰ ਦਰਸ਼ਨ Singh ਨੂੰ ਸੱਦਿਆ ਜਾਂਦਾ ਸੀ, ਥਾਂ ਥਾਂ ਤੇ ਨਗਰ ਕੀਰਤਨ ਹੁੰਦੇ ਸੀ। ਨਾਭੇ ਵਾਲੀਆਂ ਬੀਬੀਆਂ ਨੇ ਆਉਣਾ, ਜੇ ਇਹਨਾਂ ਨੇ ਆਉਣਾ ਤਾਂ ਅਖੀਰ 'ਚ ਟਾਈਮ ਮਿਲਣਾ ਇਹਨਾਂ ਨੂੰ। ਭਈ ਲੋਕ ਡਿਪਰੈਸਡ ਹੋਏ ਹੋ ਆ, ਉਹ ਡਿਪਰੈਸ਼ਨ ਵਿੱਚ ਨਾ ਚਲੇ ਜਾਣ, ਇਸ ਕਰਕੇ ਉਹਨਾਂ ਨੂੰ ਜੇਤੂ ਹੋਣ ਦਾ ਅਹਿਸਾਸ ਕਰਾਇਆ ਜਾਵੇ। ਆਹ ਜਿਹੜਾ ਅਹਿਸਾਸ ਆ, ਬਿਮਾਰ ਮਾਨਸਿਕਤਾ ਵਿੱਚੋਂ ਨਿਕਲਦਾ ਸੀ। ਇੰਦਰਾ ਗਾਂਧੀ ਨੂੰ ਵੜਨ ਨਹੀਂ ਦਿੱਤਾ, ਅਸੀਂ ਲੱਖਾਂ ਦੀ ਫੌਜ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਅਸੀਂ ਬੇਅੰਤ Singh ਨੂੰ ਪੁਲਿਸ ਦੇ ਆਪਣੇ ਬੰਦਿਆਂ ਨੇ ਪਲਾਨ ਕਰਕੇ ਮਰਵਾਇਆ। ਝੁੱਡੂਓ, ਕਲੰਕ ਨਾ ਲਵਾਓ ਆਪਣੇ ਤੇ। ਪ੍ਰਾਈਮ PMO ਦੇ ਦਫ਼ਤਰ, ਜਾਣੀ ਪ੍ਰਾਈਮ ਮਿਨਿਸਟਰ ਦੇ ਆਫਿਸ ਦੇ ਵਿੱਚੋਂ ਕੋਈ ਬੰਦਾ ਗਦਾਰੀ, ਉੱਥੇ ਤਾਂ ਥੱਲੜੀ ਪੱਧਰ ਤੇ ਵੀ ਕੋਈ ਬੰਦਾ ਗਦਾਰੀ ਕਰ ਰਿਹਾ ਹੁੰਦਾ ਤਾਂ ਅਗਲੇ ਕੋਈ ਲੀਕੇਜ ਨੂੰ ਇਦਾਂ ਲੱਭ ਲੈਂਦੇ ਵੀ ਮੋਲ ਹੈ ਕੌਣ ਆ। ਜਾਣੀ ਅੰਦਰ ਬੈਠਾ ਬੰਦਾ ਕੋਈ, ਉਹ ਅੰਦਰਲੀਆਂ ਗੱਲਾਂ ਬੇਅੰਤ Singh ਦੇ, ਉਹ ਵੀ ਇੱਕ ਆਮ ਜਿਹੜਾ ਸਿਕਿਉਰਿਟੀ ਗਾਰਡ ਸੀ, ਕੋਈ ਸਿਕਿਉਰਿਟੀ ਜਾਣੀ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਨੂੰ ਆਰਗੇਨਾਈਜ਼ ਕਰਨ ਵਾਲਾ ਕੋਈ ਬੰਦਾ ਹੁੰਦਾ ਫਿਰ ਵੀ ਸਮਝ ਪੈ ਜਾਂਦੀ। ਯਾਨੀ ਅੰਦਰਲੀਆਂ ਸਾਰੀਆਂ ਗੱਲਾਂ ਜਾਣਨੇ ਵਾਲਾ ਬੰਦਾ ਉਹ ਸਿੱਧਾ ਲਿਆ ਕੇ ਇੱਕ ਸਿਕਿਉਰਿਟੀ ਗਾਰਡ ਦੇ ਕੰਨ ਵਿੱਚ ਗੱਲ ਪਾ ਰਿਹਾ ਹੈ। ਮਤਲਬ ਉਹਨੂੰ ਕੀ ਗਰੰਟੀ ਸੀ ਕਿ ਇਹ ਬੰਦਾ ਇਹ ਗਾਹਾਂ ਮੇਰਾ ਨਾਂ ਨਹੀਂ ਲਊਗਾ ਮੂਹਰੇ ਜਾ ਕੇ। ਅਸੀਂ ਇਹ ਨਹੀਂ ਸੋਚਦੇ ਵੀ ਜਿਹੜੀ ਐਦਾਂ ਦੀ ਕੈਲਕੂਲੇਸ਼ਨ ਕਰਕੇ ਖਿਆਲੀ ਗੱਲਾਂ, ਜਿੱਦਾਂ ਸੁਰਿੰਦਰ Singh ਪੱਤਰਕਾਰ, ਜਿੱਦਾਂ ਇਹ ਪਰਵਾਨਾ ਬੋਲ ਰਿਹਾ ਵੀ ਜਿਹੜੇ ਆਮ ਲੋਕ ਜਿਨ੍ਹਾਂ ਦਾ IQ ਹੈ ਨਹੀਂ ਇੰਨਾ, ਉਹਨੀ ਉਹ ਤੋਂ ਕੀ, ਜਿੱਦਾਂ ਘਰ ਦੇ ਵਿੱਚ ਜਦੋਂ ਗੁਆਂਢੀਆਂ ਨਾਲ ਤੁਹਾਡਾ ਕੋਈ ਫਰਕ ਪੈ ਜਾਏ, ਰਿਸ਼ਤੇਦਾਰਾਂ ਨਾਲ ਕੋਈ ਫਰਕ ਪੈ ਜਾਏ, ਉਹ ਗੱਲਾਂ ਨਿਆਣਿਆਂ ਦੇ ਸਾਹਮਣੇ ਬੈਠ ਕੇ ਥੋੜ੍ਹਾ ਕਰੀਦੀਆਂ। ਸਾਨੂੰ ਪਤਾ ਹੁੰਦਾ ਵੀ ਨਿਆਣਿਆਂ ਦੇ ਕੋਲ ਉਹ ਸਮਝ ਨਹੀਂ ਹੈ ਜਿਹੜੀ ਸਾਰਾ ਜੋੜ ਘਟਾਓ ਕਰਕੇ ਇਹ ਪਲਾਨ ਬਣਾ ਲਵੇ ਵੀ ਹੁਣ ਇਸ ਬੰਦੇ ਨਾਲ ਸਾਡੇ ਸੰਬੰਧ ਵਿਗੜ ਗਏ ਆ ਤੇ ਹੁਣ ਇਹਨੂੰ ਉਹਦਾ ਇਜ਼ਹਾਰ ਕਰਨ ਲਈ ਭਵਿੱਖ ਦੇ ਵਿੱਚ ਅਸੀਂ ਕਿੱਦਾਂ ਦਿਖਾਉਣਾ ਆ ਆਪਣਾ ਜਿਹੜਾ ਰੋਸਾ ਆ, ਉਹਦੀ ਕੀ ਪਲੈਨਿੰਗ ਆ, ਜਿਹੜਾ ਇਦਾਂ ਕਰ ਲਵੇ। ਇਦਾਂ ਨਹੀਂ ਹੈਗੀ, ਉਹ ਬਿਲਕੁਲ ਬਲੈਕ ਐਂਡ ਵਾਈਟ ਹੁੰਦੇ ਆ। ਜਾਂ ਉਹ ਗੋਦੀ 'ਚ ਬਹਿੰਦੇ ਛਾਲ ਮਾਰ ਕੇ, ਜਾਂ ਉਹ ਕਹਿੰਦੇ ਨਹੀਂ ਗੰਦਾ ਅੰਕਲ ਆ ਤੂੰ ਜਾ, ਤੇਰੇ ਨਾਲ ਨਹੀਂ ਬੋਲਣਾ ਅਸੀਂ, ਤੇ ਸਾਡੇ ਪਾਪਾ ਨੂੰ ਇਦਾਂ ਕਹਿ ਦਿੱਤਾ। ਬੱਚੇ ਉਹਨੂੰ ਇਦਾਂ ਹੁੰਦਾ ਪਿਆ ਇੱਕ ਚੰਗੇ ਆ ਉਹਨੂੰ ਇਦਾਂ ਹੱਕ ਕਰ ਦੇਣਾ, ਇੱਕ ਬੁਰੇ ਆ ਉਹਦੇ ਚੱਕ ਕੇ ਵੱਟਾ ਮਾਰਨਾ। ਕਿ ਉਹ ਘਰ ਦੇ ਵਿੱਚ ਮੈਂਬਰ ਵੀ ਕਈ ਇਦਾਂ ਦੇ ਹੁੰਦੇ ਆ ਜਿਨ੍ਹਾਂ ਬਾਰੇ ਕਪੂਰ ਕਹਿੰਦਾ ਭਈ ਉਹ ਸਿਰਫ ਸੱਚ ਬੋਲਣਾ ਜਾਣਦੇ ਆ।
ਉਹ ਮੈਨੇਜ ਨਹੀਂ ਕਰ ਪਾਉਂਦੇ। ਉਹਨਾਂ ਦੇ ਕੋਲ ਕੋਈ ਵਿੰਡੋ ਐਡਜਸਟਮੈਂਟ ਵਾਲੀ ਕੋਈ ਵਿੰਡੋ ਨਹੀਂ ਹੁੰਦੀ। ਸਿਰਫ ਉਹਨਾਂ ਦੇ ਕੋਲ ਇਦਾਂ ਹੁੰਦਾ ਵੀ ਇੱਥੋਂ ਕਾਪੀ ਕੀਤੀ, ਪੇਸਟ ਕੀਤਾ, ਇੱਥੋਂ ਕਾਪੀ। ਉਹਨਾਂ ਨੂੰ ਕੋਈ ਗੱਲ ਕਰਦੇ ਹੋ, ਕੋਈ ਗੱਲ ਦੱਸੋ ਉਹਨਾਂ ਨੂੰ, ਮਤਲਬ ਕਿਸੇ ਸਬਜੈਕਟ ਦੇ ਉੱਤੇ, ਕਿਸੇ ਸਿਨਾਰੀਓ ਦੇ ਉੱਤੇ ਤੁਸੀਂ ਗੱਲ ਕੀਤੀ ਸਾਰੇ ਆ ਵੀ ਆਪਾਂ ਆਹ ਪਲਾਨ ਕਰਨੀ ਚਾਹੁੰਦੇ ਸੀ, ਇੱਦਾਂ ਇੱਦਾਂ ਕੰਮ ਕਰਨਾ ਚਾਹੁੰਦੇ ਸੀ, ਵੀ ਇਹ ਬੰਦਾ ਥੋੜ੍ਹਾ ਜਿਹਾ ਇੱਦਾਂ ਟੇਢਾ ਲੱਗਦਾ, ਠੀਕ ਹੈ, ਵੀ ਅਸੀਂ ਥੋੜ੍ਹਾ ਕੇਅਰਫੁਲ ਹੋਈਏ ਵੀ ਕਿਤੇ ਭਵਿੱਖ 'ਚ ਕੋਈ ਖਰਾਬੀ ਨਾ ਹੋ ਜਾਏ। ਹੁਣ ਸਿਆਣਾ ਬੰਦਾ ਉਹ ਸਾਰੇ ਕੁਛ ਦੇ ਵਿੱਚੋਂ ਇੱਕ ਆਪਣੀ ਸੈਂਸ ਬਣਾਉਂਦਾ, ਬਣਾ ਕੇ ਉਹ ਹੌਲੀ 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 ਉਹਨੂੰ ਆਪਣੇ ਵਿਹਾਰ ਦੇ ਵਿੱਚ ਲੈ ਕੇ ਆਉਂਦਾ, ਠੀਕ ਹੈ। ਕਈ ਸਿਨਾਰੀਓ ਤਾਂ ਇਦਾਂ ਦੇ ਹੁੰਦੇ ਜਿਹਦੇ 'ਚ ਤੁਹਾਨੂੰ ਅਗਲੇ ਨੂੰ ਕੁਝ ਦਿਖਾਉਣ ਦੀ ਲੋੜ ਹੀ ਨਹੀਂ ਹੁੰਦੀ, ਸਿਰਫ ਆਪਣੇ ਦਿਮਾਗ 'ਚ ਰੱਖਣਾ ਹੁੰਦਾ। ਕਈ ਗੱਲਾਂ ਤਾਂ ਸਿਰਫ ਇਸ ਕਰਕੇ ਹੁੰਦੀਆਂ ਮੈਨੇਜਮੈਂਟ ਦੀਆਂ ਕਿ ਤੁਹਾਡੇ ਤੱਕ ਤਾਂ ਪਹੁੰਚਾਈ ਗਈ ਆ ਤਾਂ ਕਿ ਜੇ ਬਾਹਰੋਂ ਖਬਰ ਪਤਾ ਲੱਗੇ ਤੁਹਾਨੂੰ ਵੀ ਆ ਕੀ ਹੋਇਆ ਤੇ ਤੁਸੀਂ ਇੱਕਦਮ ਸ਼ੌਕ ਨਾ ਜਾਵੋ ਵੀ ਹੈਂ ਅੱਛਾ, ਮਤਲਬ ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਕਹਿੰਦੇ ਹਾਂ ਠੀਕ ਹੈ ਕੋਈ ਗੱਲ ਨਹੀਂ ਜੀ, ਗੱਲ ਕਰ ਲਾਂਗੇ ਅਸੀਂ, ਸਿਰਫ ਇਸ ਕਰਕੇ ਹੁੰਦੀ। ਪਰ ਜਿਨ੍ਹਾਂ ਦਾ IQ ਲੋ ਹੁੰਦਾ ਆ, ਉਹਨੇ ਤੁਹਾਨੂੰ ਉਸ ਸਿਨਾਰੀਓ ਦੇ ਵਿੱਚੋਂ ਜਿਹੜੇ 8-10 ਪਾਰਟ ਹੁੰਦੇ ਆ, ਉਹਨੇ ਕਿਉਂਕਿ ਸੈਂਸ ਨਹੀਂ ਹੁੰਦੀ, ਪਤਾ ਨਹੀਂ ਹੁੰਦਾ ਉਹਨੇ ਉਹਦੇ ਵਿੱਚੋਂ ਕਿਹੜਾ ਹਿੱਸਾ ਕਾਪੀ ਕਰਨਾ, ਉਹਨੂੰ ਚੱਕ ਕੇ ਹੋਰ ਕਿਤੇ ਪੇਸਟ ਕਰ ਦੇਣਾ ਇੱਕ ਹਿੱਸਾ, ਜਦ ਕਿ ਲੋੜ ਹੁੰਦੀ ਆ ਉਹ ਸਾਰੇ ਦੀ ਸਮੁੱਚਤਾ ਨੂੰ ਵਿਚਾਰ ਕੇ ਇੱਕ ਬੋਟਲ ਦੇ ਨੈਕ ਰਾਹੀਂ ਕੱਢ ਕੇ, ਜਿਹਦਾ ਕੋਈ ਤੁੜਕਾ ਲਾਉਣੇ ਕੁਛ ਕਰਦੇ ਉਹਦੇ ਵਿੱਚ ਕਿੰਨਾ ਕੁਛ ਪਾਇਆ ਹੁੰਦਾ। ਹੁਣ ਇੱਕ ਰੈਸਟੋਰੈਂਟ ਦੇ ਵਿੱਚ ਸ਼ੈਫ ਆ, ਉਹ ਕਿਸੇ ਚੀਜ਼ ਦੀ ਕੋਈ ਗ੍ਰੇਵੀ ਬਣਾਉਂਦਾ ਹਨਾ, ਉਹ ਬਣਾ ਕੇ ਜਦੋਂ ਸਾਰੇ ਨੂੰ ਕਰਕੇ ਇੱਕ ਥਾਂ ਉਹ 'ਚ ਦੋ ਕੜਛੀਆਂ ਪਾਉਂਦਾ। ਹੁਣ ਜੇ ਉਹ ਗ੍ਰੇਵੀ ਇੱਦਾਂ ਦੀ ਹੋਵੇ ਪਈ ਉੱਦਾਂ ਪਈ ਆ, ਉਹਦੇ ਇੱਕ ਪਾਸੇ ਗੰਢੇ ਇੱਦਾਂ ਪਏ ਆ, ਇੱਥੇ ਇੱਕ ਟਮਾਟਰ ਪਏ ਇੱਕ ਸਿਰੇ ਜਾਏ ਤੇ ਇੱਧਰ ਪਾਣੀ ਪਿਆ, ਇੱਥੇ ਮਿਰਚਾਂ ਦਾ ਢੇਰ ਲੱਗਾ ਗੱਭਿਓ। ਹੁਣ ਜੇ ਕਿਸੇ ਨੂੰ ਬਟਰ ਚਿਕਨ ਕੋਈ ਚੀਜ਼ ਬਣਾ ਕੇ ਦੇਣ ਲੱਗਾ, ਉਹਨੂੰ ਪਾਈ ਆ ਗ੍ਰੇਵੀ ਇੱਦਾਂ, ਉੱਥੋਂ ਇਕੱਲੇ ਟਮਾਟਰ ਹੀ ਆ ਗਏ ਇੱਦਾਂ, ਜਾਂ ਇੱਕ ਦੇ ਵਿੱਚ ਇਕੱਲੀਆਂ ਮਿਰਚਾਂ ਹੀ ਚੱਲ ਗਈਆਂ। ਜਿਨ੍ਹਾਂ ਦੇ ਕੋਲ ਸਮੁੱਚਤਾ ਵਿਚਾਰਨ ਦਾ ਵੱਲ ਨਹੀਂ ਹੈ, ਉਹਨਾਂ ਦੇ ਨਾਲ ਇਹ ਵਾਪਰਦਾ। ਤੇ ਇਹ ਸਾਡੇ ਬੰਦੇ ਕਦੇ ਵੀ, ਸਾਡੇ ਲੀਡਰ ਜਿਹੜੇ ਆ, ਕਦੇ ਵੀ ਇਹ ਵਿਚਾਰ ਨਹੀਂ ਕਰ ਪਾਉਂਦੇ ਵੀ ਅਸੀਂ ਜਿਨ੍ਹਾਂ ਨੂੰ ਗੱਲ ਕਹਿਣ ਲੱਗੇ ਆ ਉਹਨਾਂ ਚੋਂ ਕਿੰਨੇ ਜਣੇ ਆ ਜਿਹਦੇ ਅਸੀਂ ਪਲੈਨਿੰਗ ਦੇਣੀ ਆ ਪ੍ਰੋਗਰਾਮ 'ਚ, ਕਿੰਨੇ ਜਣੇ ਜਿਹੜੇ ਸਮੁੱਚਤਾ ਵਿਚਾਰ ਸਕਦੇ ਆ। ਕਿਤੇ ਇੱਦਾਂ ਤਾਂ ਨਹੀਂ ਵੀ ਸਾਡੇ ਪਿੱਛੇ ਲੱਗਣੇ ਵਾਲੇ ਲੋਕ ਜਿਹੜੇ ਆ ਉਹ ਕਾਹਲੇ ਆ, ਹਾਈਪਰ ਆ। ਜੇ ਅਸੀਂ ਕੁਛ ਇੱਦਾਂ ਦਾ ਕਰਨ ਦਾ, ਭੰਨਣ ਦਾ, ਤੋੜਨ ਦਾ, ਮੁਜ਼ਾਹਰਾ ਕਰਨ ਦਾ ਸੱਦਾ ਦਿੰਨੇ ਆ, ਇਸ ਮਾਹੌਲ ਵਿੱਚ ਤਾਂ ਸਾਰਿਆਂ ਨੂੰ ਵਿਚਾਰਨ ਦਾ ਸੱਦਾ ਦੇਣਾ ਚਾਹੀਦਾ, ਸੋਚਣ ਦਾ ਦੇਣਾ ਚਾਹੀਦਾ, ਤਾਂ ਕਿ ਠੰਡੇ ਹੋਣ, ਸਪਰੈਸ ਹੋਣ, ਉਹ ਹੌਲੀ ਚੱਲਣ। ਭਿੰਡਰਾਂਵਾਲੇ ਦੇ ਵੇਲੇ ਅਸੀਂ ਸੋਚਿਆ ਨਹੀਂ ਵੀ ਕਿੱਦਾਂ ਮਾਝੇ ਵਾਲਿਆਂ ਨੂੰ ਤਾਂ ਕਮਲਾ ਹੀ ਇੰਨਾ ਚੜ੍ਹ ਗਿਆ ਸੀ ਵੀ ਅਸੀਂ ਰਾਜੇ ਹੀ ਅਸੀਂ ਹੁਣ ਧਰਤੀ ਦੇ। ਹੁਣ ਆ ਧੁੰਮੇ ਵੇਲੇ ਵੀ ਜਿਹੜਾ ਰੌਲਾ ਹੁਣ ਪੈ ਰਿਹਾ, ਇਹ ਗੱਲ ਭਿੰਡਰਾਂਵਾਲੇ ਤੇ ਲਾਗੂ ਨਹੀਂ ਹੁੰਦੀ ਵੀ ਧੁੰਮੇ ਨੇ ਭਾਜਪਾ ਦੀ ਸਪੋਰਟ ਕਰ ਦਿੱਤੀ, ਇੱਕ ਸਟੇਟਮੈਂਟ ਦੇ ਦਿੱਤੀ। ਧੁੰਮਾ ਹਮੇਸ਼ਾ ਤੋਂ ਬਾਦਲਾਂ ਦੇ ਹੱਕ ਵਿੱਚ ਸਟੇਟਮੈਂਟ ਦਿੰਦਾ। ਜਦੋਂ ਬਾਦਲ ਤੇ ਭਾਜਪਾ ਇਕੱਠੇ ਸੀ ਉਦੋਂ ਬੁਰਾ ਕਾਹਤੇ ਨਹੀਂ ਲੱਗਿਆ?